ਕੀ ਤੇਰੇ ਆਜਾਜ ਫੰਕਸ਼ਨ ਵਾਲਾ ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਚ ਕਿਉਂਕਿ ਕਾਫੀ ਗੈਰ ਹੁਣੇ ਨਹੀਂ ਆ ਰਹੇ 205 ਦੇ ਕਰੀਬ ਜਿਹੜੇ ਟੈਕਨੋ ਜਵਾਬ ਸਾਦੇ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈਆ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਠੰਗਾ ਦੇ ਨਾਲ ਬਾਤ ਨਹੀਂ ਮੈਂ ਇਹਨਾਂ ਦਾ ਹੀ ਮਿਨਿਸਟਰਾਂ ਵਿੱਚ ਕਈ ਸੰਮੇਦਨਾ ਦਾ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਇੰਨੀਆਂ ਪਾਲਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਹੋਵੇ ਪਹਿਲਾਂ ਤਾਂ ਬਲੋ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਦਿੱਤਕੇ ਜਾਂਦਾ ਬਾਰਡਰ ਟੱਪਕੇ ਜਾਂਦਾ ਦੂਜੀ ਗੱਲ ਇਹ ਆ ਕਿ ਜਿਹੜੇ ਚਲੇ ਗਏ ਮੈਂ ਤਾਂ ਬਲੋ ਇਹ ਅਮਰੀਕਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦਿਓ ਪਰ ਜਿਹੜੇ ਬੰਦੇ ਆਏ ਆ ਰੈਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਤੇ ਇਸ ਗੱਲ ਦੇ ਵਿੱਚ ਹੱਕ ਇਥੇ ਮੈਂ ਤਾਂ ਕੱਲ ਅਗਲੇ ਹfte ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜੇ ਮੈਂ ਤਾਂ ਵਿਦੇਸ਼ਵੰਤੀ ਦਾ ਤੂੰ ਕਿਉਂਕਿ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਮੈਂਟ ਹੈ ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉਹ ਚ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲਿਆਂ ਨੇ ਮੈਂ ਤਾਂ ਉਹ ਗੱਲ ਚ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਕਿ ਤਾਦੂ ਠੀਕ ਹੈ ਮਜਬੂਰੀ ਹੈ ਤੇ ਰਿਪੋਰਟ ਕਰ ਦੋ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਹ ਤਰੀ ਜਿੱਲਾ ਆ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲ੍ਹਾਂ ਨੇ ਉਹ ਇਦਾਂ ਦੇ ਜੇਲ੍ਹਾਂ ਨਹੀਂ ਜਿਦਾਂ ਸਾਡੀਆਂ ਪੰਜਾਬ ਆਦੀਆਂ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਰ ਸੂਤ ਦੀ ਨਹੀਂ ਦੱਸਦਾ ਨੇ ਇਹਦੇ ਜੀ ਦਿੰਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਮਤਲਬ ਜਿਹੜਾ ਢੰਗ ਉਹਨਾਂ ਬਕਾ ਦੇ ਪੜਾਇਆ ਉਹ ਗਲਤ ਹੈ ਬੋਲੇ ਇੱਕ ਉਹ ਢੰਗ ਥੋੜਾ ਕੇ ਪਹਿਲਾਂ ਤੇ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕਾਂ ਦੇ ਚੋਕੇ ਤੇ ਜਾਂਦਾ ਆਪਣੀ ਪੋਲਿਸੀ ਮੱਧ ਤੈ ਕਰ ਲਓ ਪਹਿਲਾਂ ਕਰੋ ਹੋਰ ਤੇ ਪਹਿਲਾਂ ਤੇ ਅਗਲੇ ਨੂੰ ਕਦੀ ਕੋਈ ਗਰੀਬ ਕਰ ਦੇਂਦੇ ਤੇ ਕਦੀ ਵਰਤ ਪਰ ਵਰ ਦੇ ਦਿੰਦੇ ਹੋ ਹੁਣ ਚੁੱਕ ਕੇ ਤੁਸੀਂ ਜੀ ਚਲੋ ਜੀ ਰਿਪੋਰਟ ਹੋ ਗਈ ਜੀ ਚਲੋ ਜੀ ਉਹਨਾਂ ਇਹਨਾਂ ਨੂੰ ਜੇਲਾਂ ਵਿੱਚ ਸੁੱਟ ਦੇ ਜੀ ਉਹ 트럼ਪ ਉਹ ਵੀ ਕਾਲੀ ਕਾਰ ਹੈ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ ਬੜੇ ਕੰਟਰੀ ਜਿਹੜੇ ਐਸੇ ਸੇਗਮੈਂਟ ਉਹਨਾਂ ਵਾਪਸ ਵੀ ਲੈ ਗਏ ਉਹ ਲੈ ਗਏ ਬੈਠ ਕੇ ਉਹਨਾਂ ਅਮਰੀਕਾ ਇਦਾਂ ਦਾ ਕੰਟਰੀ ਆ ਉੱਥੋਂ ਜਿਹਾਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ ਵਾ ਮળો ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ ਠੀਕ ਹੈ ਰਾਸ਼ਟਰਪਤੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਹਨ ਪਰ ਉੱਥੇ ਐਂ ਨਹੀਂ ਹੈ ਇੰਡੀਆ ਵਰਗੀਆਂ ਮੋਦੀ ਆ ਕੰਨੀ ਵੀ ਉੱਥੇ ਧੱਕਾ ਹੋ ਜਾਊਗਾ ਹਾਂ ਉਹ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਨਹੀਂ ਚਟਾਨ ਦੀ ਤਰ੍ਹਾਂ ਇਹ ਕਮਨਾਂ ਤੋ ਮੈਂ ਤਾਂ ਬੋਲੇ ਸੰਦਾ ਦਿਖਾ ਦਿਆ ਪੰਜਾਬ ਦਾ ਕਿੰਨੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 205 ਕੋਸ਼ੇ ਵਿੱਚ 205 ਨੇ ਇਹ ਤਾਂ ਦਿਖਾਤੀ ਕਿਹਾ ਜਾ ਸਕਦਾ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਦ ਦੇ ਆ ਗਏ ਅੱਗੋਂ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ ਪਹਿਲਾਂ ਕੰਮ ਕਰੀ ਕਿ ਯਾਰੀ ਤੁਹਾਡੇ ਦੇਖੋ ਆਪਾਂ ਨੇ ਪਹਿਲਾਂ ਵੀ ਤਾਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਹੈ ਪਰ ਮੈਂ ਜੋ ਗੱਲ ਕਹਿ ਦਿਆਂ ਕਿ ਅੱਜ ਕੱਲ੍ਹ ਤਾਂ ਵਿੱਚ ਮੋਬਾਈਲ ਫੋਨ ਹੈ ਹਰ ਕੱਦੇ ਵਿੱਚ ਇੰਟਰਨੈਟ ਚੱਲਦਿਆ ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਜਦ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰੋਂ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਹੋ ਸਾਨੂੰ ਬਲਕਿ ਖੁਦ ਜਿਹੜੇ ਆ ਸਾਰੇ ਚੀਜ਼ਾਂ ਚੈੱਕ ਕਰਕੇ ਫਿਰ ਦੇਣੇ ਚਾਹੀਦੇ ਆ ਖੁਦ ਅਨਪੜ੍ਹੇ ਜੱਟਾਂ ਦੇ ਸੁਕੰਦੇ ਜੱਟਾਂ ਆ ਕੇ ਫਾਚਦੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਆ ਫਿਰ ਆਪਾਂ ਤੋਂ ਦੇ ਫਿਰਦੇ ਆ ਜੇ ਤੁਸੀਂ ਜਾਣਾ ਹੀ ਹੈ ਤਾਂ ਜਦ ਨੈੱਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਤੁਸੀਂ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਟਿਕਣਾ ਲੀਗਲ ਟਿਕਣਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸੰਤ ਫੇਰ ਤਾਂ ਕੋਦਰਤੀ ਆ ਪਰਮਾਤਮਾ ਹੀ ਆ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਉਹਨਾਂ ਨੂੰ ਜੇਲਾਂ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮੈਟਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀ ਪਾਲਿਸੀ ਬਣਾ ਦੇਣ ਪਿਆਈ ਕੇਸ ਨੂੰ ਅਤੇ ਵੜਦੀ ਤਾਂ ਠੀਕ ਹੈ ਕਰ ਲੈਣ ਉਹ ਡੇਰੇ ਬੰਦੇ ਉੱਥੇ ਚਲੇ ਗਏ ਆ ਟੰਗ ਬਿਲਕੁਲ ਟਰੰਪ ਦਾ ਗੰਦੇ ਇਹ ਸੱਤੂ ਹੀ ਚੋਕੇ ਹੁੰਦਾ ਜਾਂ ਜਦ ਲੱਦ ਲੋ ਜਾਂ ਚੋਕੇ ਜੇਲਾ ਸੁਰਦੋ ਇਹ ਚੀਜ਼ ਬਲੋ ਠੀਕ ਨੇ ਮੇਰੇ ਤੱਕ ਹੱਥ